ਮਕਰ ਰਾਸ਼ੀ ਨੂੰ ਅਮੀਰ ਬਣਨ ਦਾ ਵਰਦਾਨ ਸ਼ਨੀ ਦੇਵ ਨੇ ਕਿਵੇਂ ਦਿੱਤਾ, ਜਿਸ ਨਾਲ ਮਕਰ ਰਾਸ਼ੀ ਵਾਲਿਆਂ ਨੂੰ ਕਦੇ ਧਨ ਦੀ ਕਮੀ ਨਹੀਂ ਹੋਈ ਤੇ ਮਕਰ ਰਾਸ਼ੀ ਵਾਲਿਆਂ ਦੀ ਕਿਸਮਤ ਦਾ ਤਾਲਾ ਹਮੇਸ਼ਾ ਲਈ ਖੁੱਲ੍ਹ ਜਾਵੇਗਾ। ਦੋਸਤੋ, ਇੱਕ ਪਿੰਡ ਵਿੱਚ ਜੋਤੀ ਨਾਮ ਦੀ ਅਮੀਰ ਔਰਤ ਰਹਿੰਦੀ ਸੀ, ਜਿਸ ਦੀ ਰਾਸ਼ੀ ਮਕਰ ਸੀ। ਜੋਤੀ ਘਰੋਂ ਬਹੁਤ ਹੀ ਜ਼ਿਆਦਾ ਅਮੀਰ ਸੀ। ਪੈਸਾ ਇੰਨਾ ਕੁ ਸੀ ਕਿ ਦੋਨਾਂ ਹੱਥਾਂ ਨਾਲ ਦਾਨ ਕਰਕੇ ਵੀ ਨਹੀਂ ਮੁੱਕਦਾ। ਉਸ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਘਰ ਵਿੱਚ ਇੰਨੇ ਨੌਕਰ ਚਾਕਰ ਸਨ ਕਿ ਉਹਨੂੰ ਇੱਕ ਕੰਮ ਨਹੀਂ ਕਰਨਾ ਪੈਂਦਾ ਸੀ। ਪਰ ਫਿਰ ਸ਼ਨੀ ਦੇਵ ਦੇ ਰੁਸ਼ਟ ਹੋਣ ਨਾਲ ਜੋਤੀ ਗਰੀਬੀ ਤੇ ਦਲਿੱਦਰਤਾ ਦਾ ਸ਼ਿਕਾਰ ਹੋ ਗਈ, ਜਿਸ ਨਾਲ ਜੋਤੀ ਦਾ ਸਾਰਾ ਧਨ ਦੌਲਤ ਖਤਮ ਹੋ ਗਿਆ। ਹਾਲਾਤ ਇੰਨੇ ਖਸੇ ਹੋ ਗਏ ਕਿ ਜੋਤੀ ਦਾ ਦਿਮਾਗ ਹੀ ਚੱਲਣਾ ਬੰਦ ਹੋ ਗਿਆ ਸੀ। ਇੱਥੇ ਤੱਕ ਕਿ ਜੋ ਲੋਕ ਉਹਦੀ ਅਮੀਰੀ ਦੀ ਵਾਹ-ਵਾਹ ਕਰਦੇ ਸੀ, ਅੱਜ ਉਹ ਜੋਤੀ ਨੂੰ ਨਾਲ ਬਿਠਾ ਕੇ ਵੀ ਰਾਜ਼ੀ ਨਹੀਂ ਸੀ। ਜੋਤੀ ਤੰਗ ਹੋ ਕੇ ਰੱਬ ਅੱਗੇ ਅਰਦਾਸ ਕਰਨ ਮੰਦਰ ਪਹੁੰਚੀ। ਉੱਥੇ ਉਹਨੂੰ ਇੱਕ ਪ੍ਰਸਿੱਧ ਜੋਗੀ ਸਾਧੂ ਮਿਲਿਆ, ਜਿਸ ਨੇ ਜੋਤੀ ਨੂੰ ਸ਼ਨੀ ਦੇਵ ਦੇ ਮਾੜੇ ਫਲਾਂ ਦੀ ਨਿਸ਼ਾਨੀ ਦੱਸੀ, ਜਿਸ ਨੂੰ ਸੁਧਾਰ ਕੇ ਮਕਰ ਰਾਸ਼ੀ ਵਾਲੇ ਸਾਲ 2025 ਵਿੱਚ ਬਹੁਤ ਅਮੀਰ ਹੋ ਸਕਦੇ ਹਨ। ਤੇ ਜੋਗੀ ਨੇ ਮਕਰ ਰਾਸ਼ੀ ਵਾਲਿਆਂ ਨੂੰ ਸ਼ਨੀਦੇਵ ਦੇ ਕੁਝ ਅਜਿਹੇ ਕਾਰਗਰ ਉਪਾਅ ਦੱਸੇ, ਜੋ ਇਹਨਾਂ ਦੀ ਧਨ ਦੀ ਸਮੱਸਿਆ ਨੂੰ ਦੂਰ ਕਰ ਸਕਦੇ ਹਨ ਤੇ ਮਕਰ ਰਾਸ਼ੀ ਵਾਲੇ ਆਪਣੀ ਕਿਸਮਤ ਚਮਕਾ ਸਕਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਲਿਖੋ। ਦੋਸਤੋ, ਮਕਰ ਰਾਸ਼ੀ ਵਾਲਿਆਂ ਨੂੰ ਅੱਗੇ ਦਸੀਆਂ ਗੱਲਾਂ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਸ਼ਨੀ ਦੇਵ ਮਕਰ ਰਾਸ਼ੀ ਵਾਲਿਆਂ ਤੋਂ ਬਹੁਤ ਰੁਸ਼ਟ ਹੋ ਜਾਂਦੇ ਹਨ, ਜਿਸ ਕਰਕੇ ਸ਼ਨੀ ਦੇਵ ਆਪਣੀ ਕਿਰਪਾ ਮਕਰ ਰਾਸ਼ੀ ਵਾਲਿਆਂ ਤੋਂ ਚੱਕ ਲੈਂਦੇ ਹਨ, ਜਿਸ ਨਾਲ ਮਕਰ ਰਾਸ਼ੀ ਵਾਲਿਆਂ ਨੂੰ ਧਨ ਦੌਲਤ ਸੰਬੰਧੀ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਰ ਬੰਦਾ ਚਾਹੁੰਦਾ ਹੈ ਉਹਨੂੰ ਕਦੇ ਕੰਮ ਨਾ ਕਰਨਾ ਪਵੇ, ਪਰ ਸੁੱਖ ਸੁਵਿਧਾ ਮਿਲਦੀ ਰਹੇ। ਪਰ ਸ਼ਨੀ ਦੇਵ ਆਲਸੀ ਬੰਦੇ ਨੂੰ ਬਿਲਕੁਲ ਚੰਗਾ ਨਹੀਂ ਮੰਨਦੇ। ਜੋ ਵੀ ਲੋਕ ਜਿਨ੍ਹਾਂ ਦੀ ਰਾਸ਼ੀ ਮਕਰ ਹੁੰਦੀ ਹੈ, ਉਹਨਾਂ ਨੂੰ ਕਿਸੇ ਵੀ ਕੰਮ ਵਿੱਚ ਆਲਸ ਤੋਂ ਬਚਣਾ ਚਾਹੀਦਾ ਹੈ।
ਕਿਉਂਕਿ ਜਦੋਂ ਤੁਸੀਂ ਆਲਸ ਕਰਦੇ ਹੋ ਤਾਂ ਸ਼ਨੀ ਦੇਵ ਆਲਸੀ ਬੰਦੇ ਨੂੰ ਹੋਰ ਵੀ ਜ਼ਿਆਦਾ ਦਲਿੱਦਰਤਾ ਦਿੰਦੇ ਹਨ। ਇਸ ਲਈ ਮਕਰ ਰਾਸ਼ੀ ਵਾਲਿਆਂ ਨੂੰ ਆਲਸ ਤੋਂ ਬਚਣਾ ਚਾਹੀਦਾ ਹੈ। ਆਲਸੀ ਬੰਦੇ ਨੂੰ ਸ਼ਨੀ ਦੇਵ ਆਰਥਿਕ ਸਮੱਸਿਆ ਦਿੰਦੇ ਹਨ। ਨੰਬਰ 2, ਤੁਸੀਂ ਬਹੁਤ ਵਾਰ ਸੁਣਿਆ ਹੋਣਾ ਜਦੋਂ ਇੱਕ ਬੰਦਾ ਬੋਲਦਾ ਹੈ ਕਿ ਉਹ ਬੰਦਾ ਤਾਂ ਬਹੁਤ ਚੁਸਤ ਆ, ਹਰ ਕਿਸੇ ਨੂੰ ਧੋਖਾ ਆਰਾਮ ਨਾਲ ਦੇ ਦਿੰਦਾ ਹੈ। ਰਿਤਿਕ ਨਾਮ ਦਾ ਇੱਕ ਮੁੰਡਾ ਕਪੂਰ ਪਿੰਡ ਵਿੱਚ ਰਹਿੰਦਾ ਸੀ। ਉਹਨੇ ਆਪਣੇ ਮਾਲਕ ਨੂੰ ਧੋਖਾ ਦੇ ਕੇ 10,000 ਰੁਪਏ ਠੱਗ ਲਏ, ਪਰ ਜਦੋਂ ਮਾਲਕ ਨੂੰ ਪਤਾ ਲੱਗਾ ਤਾਂ ਉਹਨੇ ਰਿਤਿਕ ਨੂੰ ਇੱਕ ਤਾਂ ਕੰਮ ਤੋਂ ਕੱਢ ਦਿੱਤਾ, ਪਰ ਨਾਲ ਹੀ ਉਹਨੂੰ ਹਜੇ ਤੱਕ ਦੂਜਾ ਕੰਮ ਨਹੀਂ ਮਿਲਿਆ, ਜਿਸ ਨਾਲ ਰਿਤਿਕ ਦਾ ਭਾਰੀ ਐਕਸੀਡੈਂਟ ਹੋ ਗਿਆ ਤੇ ਜੋ ਪੈਸੇ ਰਿਤਿਕ ਨੇ ਠੱਗੇ ਸੀ ਉਸ ਤੋਂ ਜ਼ਿਆਦਾ ਹਸਪੀਟਲ ਵਿੱਚ ਲੱਗ ਗਏ। ਇਸ ਲਈ ਕਿਸੇ ਨੂੰ ਵੀ ਧੋਖਾ ਦੇਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਸ਼ਨੀ ਦੇਵ ਬੰਦੇ ਦੇ ਕਰਮਾਂ ਦਾ ਫਲ ਨਾਲ ਨਾਲ ਹੀ ਦਿੰਦੇ ਹਨ। ਇਸ ਲਈ ਜੋਗੀ ਦੇ ਦੱਸੇ ਜੋ ਉਪਾਅ ਮਕਰ ਰਾਸ਼ੀ ਨੂੰ ਹੋਰ ਵੀ ਜ਼ਿਆਦਾ ਕਿਸਮਤ ਵਾਲਾ ਬਣਾ ਸਕਦੇ ਹਨ। ਇਹ ਉਪਾਅ ਕਰਨ ਨਾਲ ਮਕਰ ਰਾਸ਼ੀ ਦੀ ਕਿਸਮਤ ਸ਼ਨੀ ਦੇਵ ਸਾਲ 2025 ਵਿੱਚ ਪਲਟ ਦੇਣਗੇ, ਜਿਸ ਨਾਲ ਮਕਰ ਰਾਸ਼ੀ ਵਾਲਿਆਂ ਦੇ ਸਿਤਾਰੇ ਹੀ ਬਦਲ ਜਾਣਗੇ ਤੇ ਮਕਰ ਰਾਸ਼ੀ ਵਾਲਿਆਂ ਨੂੰ ਮਿਲ ਸਕਦੀਆਂ ਖੁਸ਼ਖਬਰੀਆਂ। ਦੋਸਤੋ, ਸਾਲ 2025 ਵਿੱਚ ਸ਼ਨੀ ਦੇਵ ਮਕਰ ਰਾਸ਼ੀ ਵਾਲਿਆਂ ਦੀ ਕਿਸਮਤ ਨੂੰ ਚਮਕਾ ਦੇਣ ਵਾਲੇ ਆ, ਕਿਉਂਕਿ ਸਾਲ 2025 ਵਿੱਚ ਸ਼ਨੀ ਦੇਵ ਦੀ ਸਾਢੇ ਸਾਤੀ ਖਤਮ ਹੋਣ ਜਾ ਰਹੀ ਆ, ਜਿਸ ਨਾਲ ਮਕਰ ਰਾਸ਼ੀ ਵਾਲਿਆਂ ਤੇ ਸ਼ਨੀ ਦੇਵ ਆਪਣੀ ਬਹੁਤ ਕਿਰਪਾ ਕਰਨ ਵਾਲੇ ਆ ਤੇ ਮਕਰ ਰਾਸ਼ੀ ਵਾਲਿਆਂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਵੇਗੀ। ਮਕਰ ਰਾਸ਼ੀ ਵਾਲਿਆਂ ਨੂੰ ਸ਼ਨੀ ਦੇਵ ਦੇ ਇਹ ਉਪਾਅ ਕਰਨ ਨਾਲ ਅਪਾਰ ਧਨ, ਸੁੱਖ, ਸਮਰਿੱਧੀ ਤੇ ਬਰਕਤਾਂ ਮਿਲਦੀਆਂ ਹਨ। ਇਹ ਉਪਾਅ ਕਰਨ ਨਾਲ ਮਕਰ ਰਾਸ਼ੀ ਵਾਲਿਆਂ ਦੀਆਂ ਸਭ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ ਤੇ ਇਹਨਾਂ ਦੀ ਕਿਸਮਤ ਸ਼ਨੀ ਦੇਵ ਚਮਕਾ ਦਿੰਦੇ ਹਨ ਤੇ ਇਹਨਾਂ ਦੇ ਘਰ ਵਿੱਚ ਲਕਸ਼ਮੀ ਮਾਤਾ ਦਾ ਆਗਮਨ ਹੁੰਦਾ ਹੈ। ਅਖੀਰ ਵਾਲੇ ਉਪਾਅ ਤਾਂ ਮਕਰ ਰਾਸ਼ੀ ਵਾਲਿਆਂ ਦੀ ਸਭ ਮੁਸੀਬਤਾਂ ਖਤਮ ਕਰ ਦੇਣ ਵਾਲਾ ਹੈ। ਇਸ ਲਈ ਵੀਡੀਓ ਨੂੰ ਆਖਿਰ ਤੱਕ ਦੇਖੋ ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਹਜੇ ਤੱਕ ਲਾਈਕ ਤੇ ਕਮੈਂਟ ਨਹੀਂ ਕੀਤਾ ਤਾਂ ਜੈ ਸ਼ਨੀ ਦੇਵ ਜ਼ਰੂਰ ਲਿਖੋ, ਜਿਸ ਨਾਲ ਸ਼ਨੀ ਦੇਵ ਤੁਹਾਨੂੰ ਸਾਲ 2025 ਵਿੱਚ ਹੋਰ ਵੀ ਜ਼ਿਆਦਾ ਮਾਲਾਮਾਲ ਬਣਾ ਦੇਣਗੇ।
ਮਕਰ ਰਾਸ਼ੀ ਵਾਲਿਆਂ ਨੂੰ ਸ਼ਨੀ ਦੇਵ ਦੀ ਕਿਰਪਾ ਪਾਉਣ ਲਈ ਮਹੀਨੇ ਦੇ ਕਿਸੇ ਵੀ ਸ਼ਨੀਵਾਰ ਦੇ ਦਿਨ ਕਾਲੇ ਤਿਲ, ਕਾਲੇ ਜੁੱਤੇ, ਕਾਲੇ ਕੱਪੜੇ ਦਾਨ ਕਰਨੇ ਚਾਹੀਦੇ ਹਨ, ਜਿਸ ਨਾਲ ਸ਼ਨੀ ਦੇਵ ਜਲਦੀ ਖੁਸ਼ ਹੁੰਦੇ ਹਨ ਤੇ ਤੁਹਾਡੇ ਉੱਪਰ ਖਾਸ ਕਿਰਪਾ ਕਰਦੇ ਹਨ। ਨੰਬਰ 2, ਜੇਕਰ ਮਕਰ ਰਾਸ਼ੀ ਵਾਲਿਆਂ ਨੂੰ ਨੌਕਰੀ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ ਜਾਂ ਫਿਰ ਕੰਮ ਵਿੱਚ ਰੁਕਾਵਟਾਂ ਬਹੁਤ ਆਉਂਦੀਆਂ ਹਨ, ਤਾਂ ਸ਼ਨੀਵਾਰ ਦੇ ਦਿਨ ਕੀੜੀਆਂ ਨੂੰ ਖੰਡ ਤੇ ਕਾਵਾਂ ਨੂੰ ਰੋਟੀ ਪਾਓ, ਜਿਸ ਨਾਲ ਤੁਹਾਨੂੰ ਨੌਕਰੀ ਵਿੱਚ ਸਫਲਤਾ ਮਿਲਦੀ ਹੈ ਤੇ ਤੁਹਾਡੇ ਕਾਰੋਬਾਰ ਵਿੱਚ ਤਰੱਕੀ ਹੁੰਦੀ ਹੈ। ਮਕਰ ਰਾਸ਼ੀ ਵਾਲਿਆਂ ਨੂੰ ਜਲਦੀ ਸ਼ਨੀ ਦੇਵ ਦੀ ਕਿਰਪਾ ਪਾਉਣ ਲਈ ਸ਼ਨੀਵਾਰ ਦੇ ਦਿਨ ਲੋਹੇ ਦੇ ਭਾਂਡੇ ਵਿੱਚ ਤੇਲ ਪਾ ਕੇ ਉਸ ਵਿੱਚ ਆਪਣੇ ਆਪ ਦਾ ਪਰਛਾਵਾਂ ਦੇਖ ਕੇ ਸ਼ਨੀ ਦੇਵ ਦੇ ਮੰਦਰ ਵਿੱਚ ਤੇਲ ਚੜਾਉਣਾ ਚਾਹੀਦਾ ਹੈ, ਜਿਸ ਨਾਲ ਸ਼ਨੀ ਦੇਵ ਤੁਹਾਡੇ ਤੇ ਬਹੁਤ ਜਲਦੀ ਕਿਰਪਾ ਕਰਦੇ ਹਨ। ਇਹ ਉਪਾਅ ਨੂੰ ਪਰਛਾਵਾਂ ਦਾਨ ਵੀ ਕਹਿੰਦੇ ਹਨ। ਦੋਸਤੋ, ਉੱਪਰ ਦੱਸੇ ਉਪਾਅ ਬਹੁਤ ਕਾਰਗਰ ਹਨ। ਇਹਨਾਂ ਨੂੰ ਅਜਮਾ ਕੇ ਮਕਰ ਰਾਸ਼ੀ ਵਾਲੇ ਆਪਣੀ ਕਿਸਮਤ ਚਮਕਾ ਸਕਦੇ ਹਨ। ਇੱਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।